ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਅੱਜ ਤੋਂ ਮਹਾਕੁੰਭ ਦਾ ਆਗਾਜ਼। ਸ਼ਾਹੀ ਇਸ਼ਨਾਨ ਦੇ ਨਾਲ ਸ਼ੁਰੂਆਤ। ਛੱਬੀ ਫਰਵਰੀ ਤੱਕ ਚੱਲੇਗਾ ਆਸਥਾ ਦਾ ਕੁੰਭ। ਚਾਲੀ ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਪਹੁੰਚਣ ਦੀ ਸੰਭਾਵਨਾ। ਪਟਿਆਲਾ ਦੇ ਪਾਤੜਾਂ ਦੇ ਵਿੱਚ skm ਦੀ ਅੱਜ ਸ਼ੰਭੂ ਤੇ ਖਨੌਰੀ ਮੋਰਚੇ ਦੇ ਨਾਲ ਮੀਟਿੰਗ। ਦੋਵੇਂ ਫੋਰਮਾਂ ਤੋਂ ਪੰਜ ਪੰਜ ਕਿਸਾਨ ਹੋਣਗੇ ਸ਼ਾਮਿਲ। ਅੰਦੋਲਨ ਨੂੰ ਲੈ ਕੇ ਉਲੀਕੀ ਜਾਵੇਗੀ ਰਣਨੀਤੀ। ਮੁੱਖ ਮੰਤਰੀ bhagwant mann ਅੱਜ ਪੰਜਾਬ ਦੇ ਲੋਕਾਂ ਨੂੰ ਦੇਣਗੇ ਸੌਗਾਤ। ਪਟਿਆਲਾ ਦੇ ਵਿੱਚ ਸਿੱਖ ਮਹਿਲ ਪੈਲੇਸ ਹੋਟਲ ਦਾ ਕਰਨਗੇ ਉਦਘਾਟਨ। ਵਿਆਹ ਸ਼ਾਦੀਆਂ ਦੇ ਲਈ ਬਣੇਗੀ ਪਸੰਦੀਦਾ ਥਾਂ। ਗਵਰਨਰ ਗੁਲਾਬ ਚੰਦ ਕਟਾਰੀਆ ਨੇ ਵੱਖ-ਵੱਖ ਵਰਗਾਂ ਦੇ ਆਗੂਆਂ ਨਾਲ ਕੀਤੀ ਮੀਟਿੰਗ। ਨਸ਼ੇ ਨੂੰ ਖਤਮ ਕਰਨ ਦੇ ਲਈ ਮਿਲ ਕੇ ਹੰਭਲਾ ਮਾਰਨ ਦਾ ਦਿੱਤਾ ਸੁਨੇਹਾ। ਕਿਹਾ, ਪੂਰੇ ਦੇਸ਼ ਦੇ ਵਿੱਚ ਸੰਕਟ ਬਣ ਚੁੱਕਿਆ ਹੈ ਨਸ਼ਾ। ਨਸ਼ੇ ਦੇ ਖਿਲਾਫ ਮੁਕਤਸਰ ਸਾਹਿਬ ਦੇ ਡੀਸੀ ਦਾ ਐਕਸ਼ਨ। ਪੁਲਿਸ ਮੁਲਾਜ਼ਮਾਂ ਨੂੰ ਪਾਈ ਝਾੜ, ਦੋ ਨੌਜਵਾਨਾਂ ਨੂੰ ਨਸ਼ੇ ਸਣੇ ਕੀਤਾ ਕਾਬੂ। ਅਚਨਚੇਤ ਚੈਕਿੰਗ ਕਰਨ ਪਹੁੰਚੇ ਸਨ ਡੀਸੀ ਰਾਜੇਸ਼ ਤ੍ਰਿਪਾਠੀ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਬੀਜੇਪੀ ਨੇ ਜਾਰੀ ਕੀਤੀ ਤੀਜੀ ਲਿਸਟ। ਮੁਸਤਫਾਬਾਦ ਤੋਂ ਮੋਹਨ ਸਿੰਘ ਬਿਸ਼ਟ ਨੂੰ ਉਤਾਰਿਆ ਮੈਦਾਨ 'ਚ। ਕਰਾਵਲ ਨਗਰ ਤੋਂ ਟਿਕਟ ਕੱਟੇ ਜਾਣ ਕਾਰਨ ਚੱਲ ਰਹੇ ਸਨ ਨਾਰਾਜ਼। ਪਾਰਟੀ ਨੇ ਕਰਾਵਲ ਨਗਰ ਤੋਂ ਕਪਿਲ ਮਿਸ਼ਰਾ ਨੂੰ ਦਿੱਤੀ ਹੈ ਟਿਕਟ। ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਅੱਜ Lohri ਦਾ ਤਿਉਹਾਰ। ਪੰਜਾਬ ਸਣੇ ਉੱਤਰ ਭਾਰਤ ਦੇ ਵਿੱਚ ਲੱਗੀਆਂ ਰੌਣਕਾਂ। ਵੱਖ-ਵੱਖ ਥਾਵਾਂ ਦੇ ਉੱਤੇ ਪੂਰਾ ਦਿਨ ਨਜ਼ਰ ਆਏਗਾ ਜਸ਼ਨ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਦਿਨ ਦੀ ਸ਼ੁਰੂਆਤ ਅਸੀਂ ਕਰਾਂਗੇ। ਪੂਰਾ ਦਿਨ ਕੀ ਕੁਝ ਖਾਸ ਰਹਿਣ ਵਾਲਾ ਉਸ ਦੇ ਨਾਲ। ਸੋਮਵਾਰ ਦਾ ਦਿਨ ਹੈ, ਤੇਰਾਂ ਤਰੀਕ ਹੈ, Lohri ਦਾ ਤਿਉਹਾਰ ਹੈ, ਮਹਾਕੁੰਭ ਦੀ ਸ਼ੁਰੂਆਤ ਹੈ ਤੇ ਇਸ ਦੇ ਨਾਲ ਹੀ ਕਿਸਾਨਾਂ ਦੀ ਮੀਟਿੰਗ ਹੈ, ਬਹੁਤ ਇੰਪੋਰਟੈਂਟ। ਪਤਾ ਲੱਗੇਗਾ ਕਿ ਇਕੱਠੇ ਹੁੰਦੇ ਨੇ ਜਾਂ ਨਹੀਂ। ਅੱਜ ਪੂਰਾ ਦਿਨ ਇਹਨਾਂ ਖਬਰਾਂ ਦੇ ਉੱਤੇ ਸਾਡੀ ਨਜ਼ਰ ਰਹੇਗੀ ਔਰ ਖਾਸ ਤੌਰ ਤੇ Lohri ਦੇ ਮੌਕੇ ਦੇ ਉੱਤੇ ਕੁਝ ਖਾਸ ਪ੍ਰੋਗਰਾਮ News18 Punjab ਅੱਜ ਤੁਹਾਡੇ ਲਈ ਲੈ ਕੇ ਆਵੇਗਾ। ਖੂਬ Lohri ਦੀ ਧਮਾਲ ਤੁਹਾਨੂੰ ਉਹਨਾਂ ਪ੍ਰੋਗਰਾਮਸ ਦੇ ਵਿੱਚ ਦੇਖਣ ਨੂੰ ਮਿਲੇਗੀ। ਤਾਂ ਮੈਂ ਸ਼ੁਰੂਆਤ ਕਰਨ ਜਾ ਰਿਹਾ ਅੱਜ ਸਭ ਤੋਂ ਪਹਿਲਾਂ, ਕਿਉਂਕਿ ਤੇਰਾਂ ਤਰੀਕ ਹੈ ਔਰ ਜਿਸ ਦਾ ਇੰਤਜ਼ਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਦੇਸ਼ ਦੇ ਲੋਕ ਕਰਦੇ ਨੇ, ਖਾਸ ਤੌਰ ਤੇ ਹਿੰਦੂ ਭਾਈਚਾਰੇ ਦੇ ਲੋਕ। ਮਹਾਕੁੰਭ ਪ੍ਰਯਾਗਰਾਜ, ਇਲਾਹਾਬਾਦ, ਸੰਗਮ, ਉੱਥੇ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਦੀ ਸ਼ੁਰੂਆਤ, ਅੱਜ ਦੇ ਦਿਨ ਦੇ ਬੁਲੇਟਿਨਸ ਦੀ ਸ਼ੁਰੂਆਤ ਇਸ ਖਬਰ ਦੇ ਨਾਲ ਹੀ, ਮਹਾਕੁੰਭ ਦੀ ਕਵਰੇਜ ਦੇ ਨਾਲ ਹੀ। ਇਸ ਕਵਰੇਜ ਦਾ ਮੈਂ ਜ਼ਿਕਰ ਇਸ ਕਰਕੇ ਵੀ ਕਰ ਰਿਹਾ ਕਿਉਂਕਿ ਇਸ ਦੇ ਨਾਲ ਨਾਲ ਜਿਵੇਂ ਜਿਵੇਂ ਮਹਾਕੁੰਭ ਅੱਗੇ ਵਧੇਗਾ, ਨੈਟਵਰਕ ਅਠਾਰਾਂ ਦੀਆਂ ਟੀਮਸ ਤੁਹਾਨੂੰ ਇਲਾਹਾਬਾਦ, ਪ੍ਰਯਾਗਰਾਜ ਦੇ ਵਿੱਚ ਨਜ਼ਰ ਆਉਣਗੀਆਂ ਔਰ ਉੱਥੋਂ ਅਸੀਂ ਖਾਸ ਕਵਰੇਜ ਤੁਹਾਡੇ ਲਈ ਲੈ ਕੇ ਆਵਾਂਗੇ।
ਤਾਂ ਸ਼ੁਰੂਆਤ ਕਰਨ ਜਾ ਰਹੇ ਹਾਂ ਮਹਾਕੁੰਭ ਦੇ ਨਾਲ। ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਅੱਜ ਤੋਂ ਮਹਾਕੁੰਭ ਦਾ ਆਗਾਜ਼ ਹੋ ਰਿਹਾ ਹੈ। ਸ਼ਾਹੀ ਇਸ਼ਨਾਨ ਦੇ ਨਾਲ ਸ਼ੁਰੂਆਤ ਹੋ ਰਹੀ ਹੈ, ਇਨਫੈਕਟ ਸ਼ੁਰੂਆਤ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪ੍ਰਯਾਗਰਾਜ ਪਹੁੰਚ ਰਹੇ ਨੇ, ਸ਼ਾਹੀ ਇਸ਼ਨਾਨ ਹੁੰਦੇ ਨੇ। ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਨੇ, ਔਰ ਪਵਿੱਤਰ ਸੰਗਮ ਹੈ ਔਰ ਉੱਥੇ ਸੰਗਮ ਦੇ ਵਿੱਚ ਇਸ਼ਨਾਨ ਕਰਨਾ ਬਹੁਤ ਪਵਿੱਤਰ ਹਿੰਦੂ ਮਾਨਤਾ ਦੇ ਮੁਤਾਬਿਕ ਮੰਨਿਆ ਜਾਂਦਾ ਹੈ। ਔਰ ਸ਼ਾਹੀ ਇਸ਼ਨਾਨ ਅੱਜ ਹੈ, ਮਕਰ ਸੰਕ੍ਰਾਂਤੀ ਦਾ ਇਸ਼ਨਾਨ, ਇਹ ਬਹੁਤ ਇੰਪੋਰਟੈਂਟ ਹੁੰਦੇ ਨੇ। ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਸੰਤ ਪੰਚਮੀ ਆਏਗੀ, ਉਸ ਤੋਂ ਬਾਅਦ ਹੋਰ ਵੀ ਕੁਝ ਤਿਉਹਾਰ ਜਿਹੜੇ ਪ੍ਰਯਾਗਰਾਜ ਦੇ ਵਿੱਚ ਮਨਾਏ ਜਾਣਗੇ, ਪੂਰੀ ਦੁਨੀਆ 'ਚ ਮਨਾਏ ਜਾਂਦੇ ਨੇ, ਪਰ ਕੁੰਭ ਉੱਥੇ, ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਖਾਸ ਤੌਰ ਤੇ ਉਤਸ਼ਾਹ ਨਜ਼ਰ ਆਏਗਾ। ਔਰ ਲੋਕਾਂ ਦਾ ਇਕੱਠ ਪਹਿਲੇ ਇਸ਼ਨਾਨ ਦੇ ਮੌਕੇ ਦੇ ਉੱਤੇ ਕਿੰਨੀ ਵੱਡੀ ਗਿਣਤੀ 'ਚ ਦਿਖ ਰਿਹਾ ਹੈ, ਇਹ ਤਸਵੀਰਾਂ ਆਪਣੇ ਆਪ ਨੂੰ ਬਿਆਨ ਕਰ ਰਹੀਆਂ ਨੇ। ਔਰ ਅਗਲੇ ਇੱਕ ਡੇਢ ਮਹੀਨੇ ਦੇ ਵਿੱਚ ਇਹ ਪੂਰਾ ਮਹਾਕੁੰਭ ਜਾਰੀ ਰਹੇਗਾ ਇਸੇ ਤਰੀਕੇ ਨਾਲ। ਔਰ ਚਾਲੀ ਕਰੋੜ ਦੇ ਕਰੀਬ ਜਿਹੜੇ ਸ਼ਰਧਾਲੂ ਨੇ ਉਹ ਉਮੀਦ ਕੀਤੀ ਜਾ ਰਹੀ ਹੈ ਕਿ ਉੱਥੇ ਪਹੁੰਚਣਗੇ। ਪ੍ਰਯਾਗਰਾਜ ਉੱਤਰ ਪ੍ਰਦੇਸ਼ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਕਾਬਲੇ ਗੌਰ ਹੈ ਕਿ ਸਵੇਰ ਤੋਂ ਹੀ ਆਸਥਾ ਦੀ ਡੁਬਕੀ ਜਿਹੜੇ ਸ਼ਰਧਾਲੂਆਂ ਦੇ ਵੱਲੋਂ ਲਗਾਈ ਜਾ ਰਹੀ ਹੈ। ਇੰਪੋਰਟੈਂਟ ਇਸ ਕਰਕੇ ਵੀ ਹੈ ਕਿਉਂਕਿ ਸੂਰਜ ਉਦੇ ਦੇ ਨਾਲ ਜਿਵੇਂ ਸੂਰਜ ਚੜ੍ਹਦਾ ਹੈ ਤਾਂ ਉਸ ਘੜੀ ਦੇ ਉੱਤੇ ਵੀ ਬਹੁਤ ਸਾਰੇ ਲੋਕ ਜਿਹੜੇ ਇਸ ਸਥਾਨ ਦੇ ਉੱਤੇ ਸੰਗਮ ਦੇ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਨੇ। ਬਹੁਤ ਪਵਿੱਤਰ ਇਸ ਨੂੰ ਮੰਨਿਆ ਜਾਂਦਾ ਹੈ। ਛੱਬੀ ਫਰਵਰੀ ਤੱਕ ਮਹਾਕੁੰਭ ਚੱਲੇਗਾ। ਇੱਕ ਸੌ ਚੁਤਾਲੀ ਸਾਲ ਬਾਅਦ ਇਹ ਮਹਾਸੰਯੋਗ ਬਣਿਆ ਹੈ।
ਅਸੀਂ ਪੰਜਾਬ ਹੈ ਫਿਰੋਜ਼ਪੁਰ ਤੋਂ ਆਏ ਹਾਂ ਤੇ ਕਾਫੀ ਸਮੇਂ ਤੋਂ ਅਸੀਂ ਕਦੇ ਸੋਚਿਆ ਨਹੀਂ ਸੀਗਾ ਵੀ ਕੁੰਭ ਦੇ ਮੇਲੇ 'ਚ ਜਾਵਾਂਗੇ, ਪਰ ਇਸ ਤਰ੍ਹਾਂ ਦਾ ਮਹਾਰਾਜ ਦਾ ਕੋਈ ਇਦਾਂ ਦਾ ਗੰਗਾ ਮਈਆ ਦਾ ਇਹਨਾਂ ਦਾ ਇਦਾਂ ਦਾ ਚਮਤਕਾਰ ਹੋਇਆ ਕਿ ਸਾਡੀਆਂ ਅਚਾਨਕ ਟਿਕਟਾਂ ਬਣ ਗਈਆਂ ਤੇ ਕੁੰਭ ਦੇ ਮੇਲੇ 'ਚ ਕਾਫੀ ਵਾਰੀ ਸੋਚਿਆ ਸੀ ਤੇ ਕਾਫੀ ਵਾਰੀ ਸੁਣਦੇ ਰਹੇ ਸੀਗੇ ਕਿ ਕੁੰਭ ਦਾ ਮੇਲਾ ਪ੍ਰਯਾਗਰਾਜ ਇਲਾਹਾਬਾਦ 'ਚ ਕਾਫੀ ਚਾਲੀ ਕਰੋੜ ਦੇ ਸ਼ਰਧਾਲੂ ਜਿਹੜੇ ਆਏ ਨੇ। ਬਹੁਤ ਵਧੀਆ ਇੰਤਜ਼ਾਮ ਨੇ। ਨਰਿੰਦਰ ਮੋਦੀ ਨੂੰ ਤੇ ਆਪਣਾ ਯੋਗੀ ਨੂੰ ਧੰਨਵਾਦ ਕਰਨਾ ਚਾਹੁੰਦੇ ਹੈਗੇ, ਬਹੁਤ ਚੰਗੇ ਇੰਤਜ਼ਾਮ ਨੇ ਤੇ ਆਪਣਾ ਪ੍ਰਸ਼ਾਸਨ ਦਾ ਵੀ ਬਹੁਤ ਇੰਤਜ਼ਾਮ ਹੈਗਾ, ਖਾਣ ਪੀਣ ਦਾ ਵੀ ਇੰਤਜ਼ਾਮ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜੇ ਆਪਣੇ ਭੈਣ ਭਰਾ ਨੇ, ਜਿਹੜੀਆਂ ਸਾਡੀਆਂ ਮਾਵਾਂ ਨੇ, ਜੇ ਕਿਸੇ ਦੇ ਵਿਚਾਰ ਹੈਗੇ ਤੇ ਤੁਸੀਂ ਆਪਣੇ ਸੋਹਣੇ ਤਰੀਕੇ ਨਾਲ ਪ੍ਰਯਾਗਰਾਜ ਗੰਗਾ ਦੇ ਵਿੱਚ ਆ ਕੇ ਇਸ਼ਨਾਨ ਕਰ ਸਕਦੇ ਨੇ। ਇਹ ਵੀ ਇੱਕ ਤੀਰਥ ਵਾਲੀ ਜਗ੍ਹਾ ਹੈਗੀ।
सदियों से चला आ रहा है, हजारों वर्षों से चला आ रहा है। उसी परंपरा का आज हम सब लोग अक्षरशः पालन करते हुए पूरे भारतवर्ष के हमारे गणमान्य संत, त्यागी, तपस्वी, ज्ञानी, ध्यानी और पूरे भारतवर्ष के समस्त भक्तगण जो लाखों की संख्या में आप इस जुलूस में आप देखेंगे और हमारे छावनी में देखेंगे, सब लोग बड़े ही हर्षोल्लास के साथ उल्लास पूर्वक इस महाकुंभ पर्व को हमेशा से छह साल पे, बारह साल पे जहाँ चारों कुंभ होता है वहाँ पे हम लोग मनाते हैं। आपके माध्यम से मैं पूरे भारतवर्ष के नागरिकों को, भक्तगणों को बहुत बहुत मंगल कामना करते हैं। बहुत बहुत सभी संतों का आशीर्वाद। आप सब लोग आए और महाकुंभ पर्व पे स्नान करके, संतों के दर्शन करके, प्रवचन सुन करके अपने जीवन को धन्य दान करें। किसी भी तरह का अपने मन में शंका न करें। आपके माध्यम से जो नहीं आ सकते वो टीवी चैनल के माध्यम से भी देख करके अपने आप को पुण्य का लाभ प्राप्त करें। ऐसी हमारी शुभ मंगल कामना है पूरे देशवासियों के लिए।
Mahakumbh में सबसे महत्वपूर्ण होते हैं पांटून पुल। हम आपको अब पहले पांटून पुल से शुरू करते हैं ताकि जब आप ये रिपोर्ट देखें और अगर आप कुंभ आने वाले हैं तो खोने की संभावना थोड़ी सी कम हो जाए। तो ये देखिए, ये पहले नंबर का पांटून पुल है, अक्षयवट पांटून पुल। ऐसे तीस पांटून पुल है। अब मैं थोड़ा सा आगे चलती हूँ और जो जितने तक मैं देख पा रही हूँ या मेरे कैमरा देख पाएगा उतने तक मैं आपको दिखाती हूँ और उसके बाद आपको चीजें समझा देती हूँ। और एक चीज और आप समझें कि हर पांटून पुल वन वे है। जैसे ये पहला पांटून पुल है, ये अखाड़ों की तरफ जाने के लिए बनाया गया है, ये अरहल की तरफ जा रहा है पहले नंबर का। तो अगर आप किसी से बात करते हैं, उसको बताना चाहते हैं तो आप इस तरीके से बता सकते हैं कि या कोई खो गया है जिसे आप बताना चाहते हैं तो ये पहले नंबर का पांटून पुल है जिस पर मैं मौजूद हूँ। उसके बाद जरा कैमरा पैन करिए नकुल। ये पहला हो गया अक्षयवट। मान लीजिए आप यहाँ पर हैं और आप किसी को बुलाना चाहते हैं या कोई आपसे बिछड़ गया है तो आप किसी भी पांटून पुल के पास खड़े हो जाएं, वहां का नंबर पढ़ें और उसके बाद उसे वहां बुला सकते हैं। ऐसे तीस पांटून पुल हैं। इधर जिधर अभी कैमरा आप देख रहे हैं ये फाफामऊ की तरफ जाने वाला रास्ता है, झूसी की तरफ जाने वाला रास्ता है। तो यहाँ से ये जो हो गया, आप देख सकते हैं कि ये पूरा का पूरा अरहल की तरफ जा रहा है, ये अरहल से रास्ता निकल गया। ऐसे तीस पांटून पुल हैं। तो हमारा मकसद ये है कि हम आपको ये रिपोर्ट इसलिए दिखा रहे हैं कि ये तीस पांटून पुल बहुत महत्वपूर्ण है, न केवल आने और जाने के लिए बल्कि इसलिए भी कि दो सिरों को जोड़ने का काम कर रहे हैं।
Mahakumbh को लेकर प्रदेश की योगी सरकार ने व्यापक तौर पर इंतजाम किए हैं। इस आयोजन को दिव्य और भव्य बनाने के लिए पूरी तैयारी की गई है। छह हजार करोड़ से ज्यादा की पाँच सौ से ज्यादा परियोजनाओं पर काम किया गया है। ये माना जा रहा है कि इस बार महाकुंभ में चालीस करोड़ से ज्यादा श्रद्धालु आएंगे। उनके मुताबिक यहाँ पर तैयारियों को किया गया है। चार हजार हेक्टेयर में पूरा ये मेला बसाया गया है। खास बात यह है कि सौंदर्यीकरण के लिए काफी प्रयास किए जा रहे हैं। तीन लाख से ज्यादा जहां पर पौधे लगाए जा रहे हैं और इस महाकुंभ को डिजिटल के साथ ही ग्रीन कुंभ बनाने की कोशिश की जा रही है। वहीं इस बार इसका आकर्षण जो है बड़े बड़े जो तोरण द्वार है वो द्वार बनाए जा रहे हैं। आप देख सकते हैं पर्यटन विभाग की ओर से महाकुंभ को लेकर, महाकुंभ क्षेत्र से लेकर जो बाहरी इलाके हैं, जो शहर में प्रवेश करने के रास्ते हैं, मार्ग हैं, उन मार्गों पर इस तरह से भव्य गेट बनाए जा रहे हैं। और जिस तरह से समुद्र मंथन के बाद चौदह रत्न निकले थे, तो उन रत्नों के नाम पर कच्छप द्वार, एरावत द्वार, रत्न द्वार, अमृत कलश द्वार, इन तमाम तरह से इन नामों से ये द्वार बनाए जा रहे हैं। और इसके अलावा जो सनातन संस्कृति में नाम हो सकते हैं उनको यहाँ पर दिखाने की कोशिश की गई है, ताकि लोगों को एक बार फिर से वैदिक परंपरा, सनातन की जो आध्यात्मिक शक्ति है उस तरफ रूबरू कराया जा सके, उन्हें एक सुखद और सुंदर एहसास हो सके जो देश और विदेश से यहाँ संगम की धरती पर श्रद्धालु पहुंचेंगे। तो ये एंट्री का पॉइंट है। काली सड़क पर आप देख सकते हैं यहाँ पर कच्छप द्वार बनाया गया है, ये विशाल द्वार है और इसी तरह से जगह जगह द्वार बनाए जा रहे हैं ताकि यहाँ आने वाले श्रद्धालुओं को एक अलग तरह की अनुभूति हो और यहाँ आने के बाद जब वो संगम में आस्था की डुबकी लगाएं और यहाँ से जाएं तो महाकुंभ को लेकर एक सुखद अनुभूति लेकर जाएं। तो इस तरह का प्रयास इस बार महाकुंभ में किया जा रहा है। Service Dubey, news eighteen, Prayagraj.
माघ मकर गत रवि जब होई, तीरथ पतही आओ सब कोई। उसी प्रेरणा से इसको पहन के चल रहा हूँ और सड़क सुरक्षा अभियान में लगा हूँ कि ताकि जो है सड़क पर सावधानी से गाड़ी चलावें और गंगा मैया इसी तरह स्वच्छ रहें, लोग स्नान करें। एक छंद सुना देता हूँ कि गंगा माई कह रही मुझको बचाओ आज, कैसे मैं बचूंगी अब सोचो पल पल में, मल मूत्र कचरे को मुझ में मिलाओ मत, तभी जाके बचूंगी मैं आने वाले कल में। मेरा जल साफ करें सभी लोग मिलकर, नहीं तो फंसेंगे लोग मेरे दल दल में। राजा भागीरथ जब मुझे लेके आए तब तर गए पुरु के समा के मेरे जल में। गंगा मैया के लिए जो है ये बराबर पहन के चलते हैं। कृष्णानंद राय भोजपुरी कवि। जय हिंद, जय भारत।
गीता। हाँ, गीता देवी।
ਤਾਂ ਪ੍ਰਯਾਗ ਪ੍ਰਯਾਗਰਾਜ ਦੀਆਂ ਤਸਵੀਰਾਂ ਤੇ ਉੱਥੇ ਜਿਹੜੇ ਸ਼ਰਧਾਲੂ ਪਹੁੰਚੇ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਥੋੜੀ ਜਾਣਕਾਰੀ ਦਵਾਂ, ਜਿਹੜੇ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦਾ ਆਗਾਜ਼ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਬਹੁਤ ਸਾਰੇ ਲੋਕ ਇਸ਼ਨਾਨ ਕਰਨਾ ਚਾਹੁੰਦੇ ਨੇ। ਇਸ ਵਾਰ ਤਿੰਨ ਸ਼ਾਹੀ ਇਸ਼ਨਾਨ ਨੇ ਤੇ ਤਿੰਨ ਇਸ਼ਨਾਨ ਨੇ ਔਰ ਸ਼ਾਹੀ ਇਸ਼ਨਾਨ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਅੱਜ ਦਾ ਆਗਾਜ਼ ਇਸ਼ਨਾਨ ਦੇ ਨਾਲ ਹੋ ਰਿਹਾ ਹੈ ਔਰ ਸ਼ਾਹੀ ਇਸ਼ਨਾਨ ਪਹਿਲਾ ਕੱਲ ਹੋਏਗਾ, ਜਦੋਂ ਮਕਰ ਸੰਕ੍ਰਾਂਤੀ ਦਾ ਮੌਕਾ ਹੋਏਗਾ। ਸਵੇਰ ਤੋਂ ਹੀ ਸ਼ਾਹੀ ਇਸ਼ਨਾਨ ਕੱਲ ਸ਼ੁਰੂ ਹੋ ਜਾਏਗਾ। ਅੱਜ ਜਿਹੜਾ ਇਸ਼ਨਾਨ ਹੈ, ਉਸ ਤੋਂ ਬਾਅਦ ਉਨੱਤੀ ਜਨਵਰੀ ਨੂੰ ਇੱਕ ਸ਼ਾਹੀ ਇਸ਼ਨਾਨ ਹੋਏਗਾ, ਮੌਨੀ ਅਮਾਵਸਿਆ ਜਿਸ ਨੂੰ ਕਿਹਾ ਜਾਂਦਾ ਉਸ ਦਿਨ। ਉਸ ਤੋਂ ਬਾਅਦ ਤਿੰਨ ਫਰਵਰੀ ਨੂੰ ਇੱਕ ਸ਼ਾਹੀ ਇਸ਼ਨਾਨ ਹੋਏਗਾ ਬਸੰਤ ਪੰਚਮੀ ਦੇ ਦਿਨ, ਤੇ ਉਸ ਤੋਂ ਬਾਅਦ ਬਾਰਾਂ ਫਰਵਰੀ ਨੂੰ ਇੱਕ ਜਿਹੜੀ ਮਾਘੀ ਦੀ ਪੂਰਨਿਮਾ ਹੋਏਗੀ ਉਸ ਦਿਨ ਇਸ਼ਨਾਨ ਹੋਏਗਾ, ਔਰ ਛੱਬੀ ਫਰਵਰੀ ਨੂੰ ਜਦੋਂ ਸਮਾਪਤੀ ਹੋਣੀ ਹੈ ਤਾਂ ਮਹਾਸ਼ਿਵਰਾਤਰੀ ਦਾ ਇਸ਼ਨਾਨ ਹੋਏਗਾ। ਹਾਲਾਂਕਿ ਪਵਿੱਤਰ ਦੋਵੇਂ ਹੈਗੇ ਨੇ, ਪਰ ਬਹੁਤ ਸਾਰੇ ਲੋਕ ਸ਼ਾਹੀ ਇਸ਼ਨਾਨ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਔਰ ਖਾਸ ਤੌਰ ਤੇ ਮਕਰ ਸੰਕ੍ਰਾਂਤੀ ਤੇ ਬਸੰਤ ਪੰਚਮੀ ਵਾਲੇ ਸ਼ਾਹੀ ਇਸ਼ਨਾਨ ਦੇ ਮੌਕੇ ਦੇ ਉੱਤੇ। ਤਾਂ ਪ੍ਰਯਾਗਰਾਜ ਦੇ ਵਿੱਚ ਆਗਾਜ਼ ਹੋ ਗਿਆ। ਇੱਕ ਸੌ ਚੁਤਾਲੀ ਸਾਲ ਬਾਅਦ ਸੰਯੋਗ ਬਣ ਰਿਹਾ ਹੈ ਜਿਹੜਾ ਇਸ ਵਾਰ ਦੇ ਮਹਾਕੁੰਭ ਦੇ ਵਿੱਚ ਹੈ। ਔਰ ਕਾਬਲੇ ਗੌਰ ਹੈ ਕਿ ਇਸ ਵਾਰ ਇਸ ਕਰਕੇ ਵੀ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਹਰਿਦੁਆਰ ਦੇ ਵਿੱਚ ਮਹਾਕੁੰਭ ਹੋਇਆ ਸੀ ਔਰ ਜਦੋਂ ਗੁਰੂ ਰਾਸ਼ੀ ਦੇ ਵਿੱਚ ਗੁਰੂ ਰਾਸ਼ੀ ਕੁੰਭ ਦੇ ਵਿੱਚ ਪਹੁੰਚਦੀ ਹੈ ਤਾਂ ਉਸ ਸਮੇਂ ਇਹ ਹਰਿਦੁਆਰ ਵਾਲਾ ਸੰਯੋਗ ਬਣਦਾ ਹੈ। ਔਰ ਕਾਬਲੇ ਗੌਰ ਹੈ ਕਿ ਮੈਂ ਇਸ ਕਰਕੇ ਹਰਿਦੁਆਰ ਦਾ ਜ਼ਿਕਰ ਕਰ ਰਿਹਾ ਕਿਉਂਕਿ ਹਰਿਦੁਆਰ ਦੇ ਵਿੱਚ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੁੰਭ ਸੀ ਤਾਂ ਉਸ ਸਮੇਂ ਕਰੋਨਾ ਕਾਲ ਚੱਲ ਰਿਹਾ ਸੀ। ਤਿੰਨ ਤੋਂ ਚਾਰ ਮਹੀਨੇ ਹਰਿਦੁਆਰ ਦੇ ਵਿੱਚ ਜਿਹੜਾ ਕੁੰਭ ਚੱਲਦਾ ਏ, ਪਰ ਇਸ ਵਾਰੀ ਕਰੋਨਾ ਦੀ ਵਜ੍ਹਾ ਦੇ ਨਾਲ ਸਿਰਫ ਤੀਹ ਦਿਨ ਦਾ ਹੀ ਉਹ ਵਕਫਾ ਸੀ ਜਾਂ ਇੱਕ ਉਹ ਸਮਾਂ ਸੀ ਜਦੋਂ ਕੁੰਭ ਦੇ ਜਿਹੜਾ ਪੂਰੇ ਪ੍ਰਬੰਧ ਕੀਤੇ ਗਏ ਔਰ ਬਹੁਤ ਵੱਡੀ ਗਿਣਤੀ 'ਚ ਉੱਥੇ ਲੋਕ ਨਹੀਂ ਪਹੁੰਚ ਸਕੇ ਸਨ। ਬਹੁਤਿਆਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਕੁੰਭ ਦਾ ਇੰਤਜ਼ਾਰ ਕਰ ਰਹੇ ਹਾਂ, ਜਾਣਾ ਹੈ ਅਸੀਂ, ਪਰ ਕਰੋਨਾ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ ਲੋਕ ਨਹੀਂ ਜਾ ਸਕੇ ਸੀ। ਇਸ ਕਰਕੇ ਪ੍ਰਯਾਗਰਾਜ ਦੇ ਵਿੱਚ ਇਹ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ। ਔਰ ਆਗਾਜ਼ ਹੋ ਚੁੱਕਿਆ ਹੈ ਪ੍ਰਯਾਗਰਾਜ ਤੋਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਪਹਿਲਾ ਦਿਨ ਹੈ। ਤੁਸੀਂ ਲੋਕਾਂ ਦਾ ਸੈਲਾਬ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਿਆ ਹੋਇਆ ਹੈ। ਪੂਰੇ ਸ਼ਹਿਰ ਨੂੰ, ਬਹੁਤ ਵੱਡਾ ਸ਼ਹਿਰ ਹੈ ਪ੍ਰਯਾਗਰਾਜ ਇਲਾਹਾਬਾਦ, ਤਾਂ ਪੂਰੇ ਸ਼ਹਿਰ ਨੂੰ ਇੱਕ ਇੱਕ ਅਲੱਗ ਦਿੱਖ ਦੇ ਦਿੱਤੀ ਜਾਂਦੀ ਹੈ, ਬਹੁਤ ਸਾਰੇ ਪੁਲ ਬਣਾ ਦਿੱਤੇ ਜਾਂਦੇ ਨੇ। ਅੱਛਾ, ਪ੍ਰਯਾਗਰਾਜ ਬਹੁਤ ਸਾਰੇ ਸਾਡੇ ਦਰਸ਼ਕ ਬਾਖੂਬੀ ਜਾਣਦੇ ਹੋਣੇ ਆ, ਪਰ ਮੈਂ ਥੋੜੀ ਜਿਹੀ ਹੋਰ ਜਾਣਕਾਰੀ ਦੇਵਾਂ। ਪ੍ਰਯਾਗਰਾਜ ਇਹ ਥਾਂ ਇਸ ਕਰਕੇ ਵੀ ਪਵਿੱਤਰ ਹੈ ਕਿਉਂਕਿ ਇੱਥੇ ਸੰਗਮ ਹੁੰਦਾ ਹੈ ਦਰਿਆਵਾਂ ਦਾ, ਨਦੀਆਂ ਦਾ। ਹਿੰਦੂ ਮਾਨਤਾ ਦੇ ਮੁਤਾਬਿਕ ਬਹੁਤ ਪਵਿੱਤਰ ਕਿਹਾ ਜਾਂਦਾ ਹੈ। ਪ੍ਰਯਾਗਰਾਜ ਦੇ ਵਿੱਚ ਜਿਹੜੇ ਗੰਗਾ, ਯਮੁਨਾ ਤੇ ਸਰਸਵਤੀ ਤਿੰਨਾਂ ਦਾ ਸੰਗਮ ਹੁੰਦਾ ਹੈ। ਹਾਲਾਂਕਿ ਸਰਸਵਤੀ ਨਦੀ ਜਿਹੜੀ ਹੈ ਉਹ ਅਲੋਪ ਹੋ ਚੁੱਕੀ ਹੈ, ਗੁਪਤ ਰੂਪ ਦੇ ਨਾਲ ਹੀ ਕਿਹਾ ਜਾਂਦਾ ਕਿ ਉੱਥੇ ਸੰਗਮ ਹੁੰਦਾ ਹੈ। ਜਿਹੜੇ ਲੋਕ ਪ੍ਰਯਾਗਰਾਜ ਗਏ ਨੇ ਉਹ ਇਸ ਸੰਗਮ ਦੇ ਦ੍ਰਿਸ਼ ਨੂੰ ਉਹਨਾਂ ਨੇ ਲਾਜ਼ਮੀ ਤੌਰ ਤੇ ਦੇਖਿਆ ਹੋਵੇਗਾ। ਬਿਲਕੁਲ ਤੁਹਾਨੂੰ ਦੋ ਪਾਣੀ ਵੱਖ-ਵੱਖ ਰੰਗ ਦੇ ਗੰਗਾ ਤੇ ਯਮੁਨਾ ਦਾ ਮਿਕਸ ਹੁੰਦੇ ਹੋਏ ਨਜ਼ਰ ਆਉਂਦੇ ਨੇ। ਉਹ ਬਹੁਤ ਪਵਿੱਤਰ ਕਿਹਾ ਜਾਂਦਾ ਹੈ ਕਿ ਉਹ ਬਹੁਤ ਪਵਿੱਤਰ ਹੈ। ਉਸ ਤੋਂ ਬਾਅਦ ਉਹ ਗੰਗਾ ਨਦੀ ਦੇ ਤੌਰ ਦੇ ਉੱਤੇ ਹੀ ਅੱਗੇ ਵਗਦੀ ਹੈ। ਤਾਂ ਗੰਗਾ ਯਮੁਨਾ ਦਾ ਜਿਹੜਾ ਪਵਿੱਤਰ ਸੰਗਮ ਹੈ, ਗੰਗਾ ਯਮੁਨਾ ਸਰਸਵਤੀ ਦਾ, ਇਹ ਉਹ ਥਾਂ ਹੈ ਪ੍ਰਯਾਗਰਾਜ।
ਜਿੱਥੇ ਇਸ ਵਾਰ ਕੁੰਭ ਦਾ ਪ੍ਰਬੰਧ ਹੋ ਰਿਹਾ, ਮਹਾਕੁੰਭ ਹੈਗਾ। ਇਹ ਮਹਾਕੁੰਭ ਦਾ ਮਤਲਬ ਇਹ ਵੀ ਹੁੰਦਾ ਹੈ ਕਿ ਬਾਰਾਂ ਸਾਲ ਬਾਅਦ ਜਿਹੜਾ ਸੰਯੋਗ ਬਣਦਾ ਏ ਉਸ ਨੂੰ ਮਹਾਕੁੰਭ ਕਿਹਾ ਜਾਂਦਾ ਹੈ। ਔਰ ਜਿਹੜਾ ਇਸ ਵਾਰ ਸੰਯੋਗ ਬਣ ਰਿਹਾ ਹੈ, ਸੰਯੋਗ ਇਸ ਤਰੀਕੇ ਨਾਲ ਹੁੰਦਾ ਕਿ ਰਾਸ਼ੀਆਂ ਅਲੱਗ-ਅਲੱਗ ਥਾਵਾਂ ਦੇ ਉੱਤੇ ਪਹੁੰਚਦੀਆਂ ਨੇ ਹਿੰਦੂ ਮਾਨਤਾ ਦੇ ਮੁਤਾਬਿਕ, ਤਾਂ ਫਿਰ ਉਹ ਸੰਯੋਗ ਕਿਹਾ ਜਾਂਦਾ ਹੈ। ਕਰੀਬ ਕਰੀਬ ਡੇਢ ਸੌ ਸਾਲ ਬਾਅਦ ਬਣ ਰਿਹਾ ਹੈ ਜਿਹੜਾ ਇਸ ਵਾਰ ਦਾ ਸੰਯੋਗ ਹੈ। ਔਰ ਬਾਰਾਂ ਸਾਲ ਬਾਅਦ ਇੱਕ ਅਰਧ ਕੁੰਭੀ ਹੁੰਦੀ ਹੈ ਜਿਹੜੀ ਛੇ ਸਾਲ ਬਾਅਦ ਲੋਕ ਪਹੁੰਚਦੇ ਨੇ, ਪਰ ਬਾਰਾਂ ਸਾਲ ਬਾਅਦ ਆਉਂਦੇ ਮਹਾਕੁੰਭ ਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਮਹੱਤਵ ਹੈ, ਉਹ ਬਹੁਤ ਜ਼ਿਆਦਾ ਹਿੰਦੂ ਮਾਨਤਾ ਦੇ ਮੁਤਾਬਿਕ ਮੰਨਿਆ ਜਾਂਦਾ ਹੈ। ਤਾਂ ਪ੍ਰਯਾਗਰਾਜ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ ਉੱਥੇ ਜਾਣਾ ਚਾਹੁੰਦੇ ਹੋਣਗੇ ਪੰਜਾਬ ਦੇ। ਇਨਫੈਕਟ ਸਾਨੂੰ ਕੁਝ ਉੱਥੋਂ ਦਰਸ਼ਕ ਨਜ਼ਰ ਆਏ ਜਿਨ੍ਹਾਂ ਨੇ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਫਿਰੋਜ਼ਪੁਰ ਪੰਜਾਬ ਤੋਂ ਪਹੁੰਚੇ ਹੋਏ ਨੇ। ਤਾਂ ਉੱਥੇ ਦੀਆਂ ਤਸਵੀਰਾਂ ਅਸੀਂ ਕੁਝ ਤੁਹਾਨੂੰ ਦਿਖਾਈਆਂ ਨੇ। ਬਹੁਤ ਸਾਰੇ ਲੋਕ ਉੱਥੇ ਪੰਜਾਬ ਤੋਂ ਵੀ ਪਹੁੰਚੇ ਨੇ, ਪੂਰੇ ਦੇਸ਼ ਤੋਂ, ਦੁਨੀਆ ਤੋਂ ਬਹੁਤ ਲੋਕ ਆਉਂਦੇ ਨੇ। ਜਿਵੇਂ ਸਾਡੀ ਸਹਿਯੋਗੀ ਉੱਥੇ ਜਾਣਕਾਰੀ ਦੇ ਰਹੇ ਸੀ ਕਿ ਕਿਵੇਂ ਦੇ ਇੰਤਜ਼ਾਮ ਨੇ, ਉਹ ਜਿਹੜੇ ਪੂਰਾ ਦਰਿਆ ਏ ਉਸ ਦੇ ਉੱਤੇ ਪੁਲ ਬਣਾਏ ਗਏ ਨੇ। ਔਰ ਕਾਬਲੇ ਗੌਰ ਹੈ ਕਿ ਜਿਹੜੇ ਆਪਾਂ ਇੱਥੇ ਪੰਟੂਨ ਪੁਲ ਕਹਿੰਦੇ ਆ, ਉੱਥੇ ਉਹ ਬਣਾਏ ਗਏ ਨੇ, ਆਰਜ਼ੀ ਪੁਲ ਤੁਸੀਂ ਕਹਿ ਸਕਦੇ ਹੋ। ਆਮ ਤੌਰ ਤੇ ਨਹੀਂ ਹੁੰਦੇ, ਪਰ ਲੋਕਾਂ ਦੀ ਭੀੜ ਨੂੰ ਦੇਖਦੇ ਹੋਏ ਇਹ ਪੁਲ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ। ਠੰਡ ਦਾ ਮੌਸਮ ਹੈ, ਪਾਣੀ ਠੰਡਾ ਹੋਏਗਾ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿਉਂਕਿ ਨਾਰਥ ਇੰਡੀਆ ਦੇ ਵਿੱਚ ਇੱਕ ਤਰੀਕੇ ਨਾਲ ਆਉਂਦਾ ਹੈ ਸਾਰਾ ਇਲਾਕਾ ਵੀ। ਤਾਂ ਉੱਥੇ ਦੀਆਂ ਤਸਵੀਰਾਂ ਪ੍ਰਯਾਗਰਾਜ ਦੀਆਂ।
मैया गरबा रमवा जाओ छे। राम आएंगे, राम आएंगे तो अंगना बहारूंगी। राम आएंगे, राम आएंगे।
आज आप संसा मेरे प्रभु राम आए हैं। नहीं नहीं दर्शन की है दरकार, मेरे प्रभु राम आए हैं, मेरे प्रभु राम आए हैं। कदम की आहट से कह दूं, कदम की आहट से कह दूं, मेरे सिया राम आए हैं। कदम की आहट से कह दूं, मेरे प्रभु राम आए हैं। चला देखी आई हो, चला देखी आई, नयन भर के नयन भर के नयन भर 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 के चला देखी आई हो, नयन भर के नयन भर के नयन भर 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 के चला देखी आई।
अरे कुंभ का नगरिया, अरे कुंभ का नगरिया सजन ऐसा चला देखी आई। नयन भर के नयन भर के नयन भर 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 के चला देखी आई। अरे राम संग सीता, अरे राम संग सीता लक्ष्मण आइले यही दुआरिया चला देखी आई। और नयन भर के नयन भर के नयन भर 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 के चला देखी आई। जय जय सिया राम।
Yes. Namaste, namaskar. Hello, Christina is here. Uh, आप कैसे हो? <laughs> Mera Bharat Mahan. So I'm, I'm, I also, I came from Russia, but I was flying from uh, Vienna, from Austria, from Europe. I'm working and and, uh, and living in, in Europe. And uh, India is just great. I mean, we came to Kumbh Mela first time in life, and this is a big Kumbh Mela. So we're very excited. It's like, you know, you see the uh, real India, and the true power of India is their people. And look around, it's thousands of thousands of people. And the vibe, I cannot even transfer. Like, I'm like, I'm shaking because of the vibe of people, of holy place, of all the people who deep into holy Mama Ganga River. Thank you so much. I love India. Mera Bharat Mahan.
ਤਾਂ Mahakumbh ਦਾ ਆਗਾਜ਼ ਹੋ ਚੁੱਕਿਆ ਹੈ ਤੇ ਸਭ ਦੇ ਵਿਚਾਲੇ ਅਸੀਂ ਪੰਜਾਬ ਦਾ ਰੁਖ ਕਰੀਏ ਤਾਂ ਫਿਰ maghi mela ਵੀ ਖੂਬ ਰੌਣਕਾਂ 'ਚ ਨਜ਼ਰ ਆਉਣਗੀਆਂ। ਮੁਕਤਸਰ ਦੇ ਵਿੱਚ ਮਾਘੀ ਮੇਲੇ ਦੀਆਂ ਰੌਣਕਾਂ ਨੇ। ਪੰਦਰਾਂ ਜਨਵਰੀ ਤੱਕ ਧਾਰਮਿਕ ਸਮਾਗਮ ਚੱਲਣਗੇ। ਤਿੰਨ ਦਿਨਾਂ ਦਾ ਪੂਰਾ ਉਤਸਵ ਹੁੰਦਾ ਹੈ। ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ maghi mela ਲੱਗਦਾ ਹੈ। ਮੁਕਤਸਰ ਸਾਹਿਬ ਦੀ ਧਰਤੀ ਤੇ ਪੰਦਰਾਂ ਜਨਵਰੀ ਨੂੰ ਨਗਰ ਕੀਰਤਨ ਦੇ ਨਾਲ ਸਮਾਪਤੀ ਹੋਵੇਗੀ ਔਰ ਕੱਲ ਦਾ ਦਿਨ ਬਹੁਤ ਅਹਿਮ ਰਹੇਗਾ, ਜਦੋਂ ਸਿਆਸੀ ਕਾਨਫਰੰਸਾਂ ਵੀ ਉੱਥੇ ਸਜਾਈਆਂ ਜਾਣੀਆਂ ਨੇ। ਸਿਆਸੀ ਤੌਰ ਦੇ ਉੱਤੇ ਵੀ ਬਹੁਤ ਸਰਗਰਮ ਰਹਿੰਦੇ ਨੇ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ, ਸਿਆਸੀ ਕਾਨਫਰੰਸਾਂ ਹੋਣਗੀਆਂ। ਮੁਕਤਸਰ ਸਾਹਿਬ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ, ਜਿਹੜੀ ਸੰਗਤ ਹੈ ਉਹ ਪਹੁੰਚਦੀ ਹੈ ਮਾਘੀ ਦੇ ਮੌਕੇ ਦੇ ਉੱਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ। ਸਵੇਰ ਤੋਂ ਹੀ ਉੱਥੇ ਵੀ ਖੂਬ ਸੰਗਤ ਨਜ਼ਰ ਆ ਰਹੀ ਹੈ। ਮਾਘੀ ਦੇ ਮੌਕੇ ਦੇ ਉੱਤੇ ਵੀ ਜਿਹੜੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਵਿੱਚ ਜਾ ਕੇ ਸਰੋਵਰ ਹੈ, ਉੱਥੇ ਇਸ਼ਨਾਨ ਸੰਗਤ ਕਰਦੀ ਹੈ ਔਰ ਖਾਸ ਤੌਰ ਤੇ ਕੱਲ ਦਾ ਦਿਨ ਜਿਹੜਾ ਬਹੁਤ ਇੰਪੋਰਟੈਂਟ ਹੋਏਗਾ ਮਾਘੀ ਦੇ ਮੌਕੇ ਦੇ ਉੱਤੇ, ਮਕਰ ਸੰਕ੍ਰਾਂਤੀ ਦਾ, ਮਾਘੀ ਦਾ ਜਿਸ ਨੂੰ ਆਪਾਂ ਕਹਿੰਦੇ ਆ। ਤਾਂ ਮਾਘੀ ਮੇਲੇ ਦੀਆਂ ਰੌਣਕਾਂ ਤਿੰਨ ਦਿਨ, ਸੋਮ, ਮੰਗਲ, ਬੁੱਧ ਜਾਂ ਤੇਰਾਂ, ਚੌਦਾਂ, ਪੰਦਰਾਂ ਆਪਾਂ ਕਹੀਏ ਨਜ਼ਰ ਆਉਣਗੀਆਂ। ਔਰ ਮੁਕਤਸਰ ਸਾਹਿਬ ਦੇ ਵਿੱਚ ਖਾਸ ਤੌਰ ਤੇ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਇਹ ਮਾਘੀ ਦਾ ਮੇਲਾ ਭਰਦਾ ਹੈ। ਹਾਲਾਂਕਿ ਬਰਸਾਤ ਦੀ ਵਜ੍ਹਾ ਦੇ ਨਾਲ ਇੱਕ ਦਿਨ ਪਹਿਲਾਂ ਕੁਝ ਤਸਵੀਰਾਂ ਸਾਹਮਣੇ ਆਈਆਂ ਕਿ ਜਿਹੜੇ ਉੱਥੇ ਪ੍ਰਬੰਧ ਕੀਤੇ ਗਏ ਸੀ ਉਹ ਜ਼ਰੂਰ ਥੋੜੇ ਜਿਹੇ ਬਾਰਿਸ਼ ਦੀ ਵਜ੍ਹਾ ਦੇ ਨਾਲ ਪ੍ਰਭਾਵਿਤ ਹੋਏ ਨੇ, ਕਿਉਂਕਿ ਸ਼ਨੀਵਾਰ ਦਾ ਦਿਨ, ਸ਼ੁੱਕਰਵਾਰ ਰਾਤ ਤੋਂ ਹੀ ਖੂਬ ਬਰਸਾਤ ਹੋਈ ਹੈ ਪੰਜਾਬ ਦੇ ਵਿੱਚ। ਤਾਂ ਜਿਹੜੇ ਉਹ ਗਰਾਊਂਡਸ ਨੇ ਜਿੱਥੇ ਬਹੁਤ ਸਾਰੇ ਪ੍ਰਬੰਧ ਕੀਤੇ ਹੁੰਦੇ ਨੇ ਜਾਂ ਬਹੁਤ ਸਾਰੀਆਂ ਜਿਹੜੀਆਂ ਤੁਸੀਂ ਕਹਿ ਸਕਦੇ ਹੋ ਲੋਕ ਉੱਥੇ ਆਪਣੀਆਂ ਦੁਕਾਨਾਂ ਲਗਾਉਣ ਪਹੁੰਚੇ ਹੁੰਦੇ ਨੇ, ਉਹਨਾਂ ਨੂੰ ਬਹੁਤ ਦਿੱਕਤ ਆਈ ਹੈ। ਪਰ ਉਮੀਦ ਕਰਦੇ ਹਾਂ ਕਿਉਂਕਿ ਮੌਸਮ ਖੁੱਲਿਆ ਹੈ ਐਤਵਾਰ ਦੇ ਦਿਨ, ਤੇ ਉਮੀਦ ਕਰਦੇ ਹਾਂ ਕਿ ਅੱਜ ਕੱਲ੍ਹ ਤੇ ਪਰਸੋਂ ਵੀ ਮੌਸਮ ਥੋੜ੍ਹਾ ਜਿਹਾ ਵਧੀਆ ਰਹੇਗਾ। ਉਹ ਇਸ ਕਰਕੇ ਵੀ ਮੈਂ ਜ਼ਿਕਰ ਕਰ ਰਿਹਾ, ਬਹੁਤ ਸਾਰੇ ਲੋਕਾਂ ਦਾ ਰੋਜ਼ਗਾਰ ਵੀ ਜੁੜਿਆ ਹੁੰਦਾ ਹੈ। ਤਾਂ ਮਾਘੀ ਮੇਲੇ ਦੀਆਂ ਰੌਣਕਾਂ ਮੁਕਤਸਰ ਸਾਹਿਬ ਦੇ ਵਿੱਚ।
ਮਨਾਉਂਦੇ ਹੋਏ ਸਮੂਹ ਸੰਗਤ ਦੇ ਸਹਿਯੋਗ।
ਅੰਤਰ ਚਿੰਤਾ ਨੀਂਦ ਨਾ ਸੋਵੈ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜੋ ਉਹਨਾਂ ਨੇ ਬਖਸ਼ਿਸ਼ਾਂ ਇਸ ਧਰਤੀ ਨੂੰ ਕੀਤੀਆਂ, ਖਿਦਰਾਣੇ ਤੋਂ ਮੁਕਤਸਰ ਕੀਤਾ, ਜੋ ਉਹਨਾਂ ਚਾਲੀ ਸਿੰਘਾਂ ਨੇ ਜੋ ਇੱਥੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਜੋ ਮੇਲਾ ਮਾਘੀ ਦੇ ਰੂਪ ਵਿੱਚ ਵੱਡੇ ਪੱਧਰ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ। ਸਮਾਗਮਾਂ ਦਾ ਸ਼ੁਰੂਆਤ ਹੋ ਚੁੱਕੀ ਹੈ। ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ।
ਤੇ ਹੁਣ ਗੱਲ ਕਰਦੇ ਹਾਂ Lohri ਦੇ ਤਿਉਹਾਰ ਦੀ। ਤੇਰਾਂ ਤਰੀਕ ਦਾ ਦਿਨ ਹੈ, ਸੋਮਵਾਰ ਦਾ ਦਿਨ ਹੈ ਔਰ ਤੇਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ, ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਮਨਾਈ ਜਾਂਦੀ ਹੈ Lohri, ਪਰ ਖਾਸ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਦ੍ਰਿਸ਼ ਨੇ, ਤਸਵੀਰਾਂ ਨੇ ਪੰਜਾਬ ਦੇ ਵਿੱਚ ਨਜ਼ਰ ਆਉਂਦੀਆਂ ਨੇ। ਤਾਂ ਸ਼ਗਨਾਂ ਦੀ Lohri ਅੱਜ ਬਹੁਤ ਸਾਰੇ ਲੋਕ ਸੈਲੀਬ੍ਰੇਟ ਕਰਦੇ ਨੇ, ਆਪਣੇ ਘਰਾਂ ਦੇ ਵਿੱਚ ਪ੍ਰੋਗਰਾਮ ਰੱਖਦੇ ਨੇ। ਅੱਜ Lohri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਖੁਸ਼ੀਆਂ ਸ਼ਗਨਾਂ ਦੀਆਂ ਲੋਹੜੀਆਂ ਦੇ ਤੌਰ ਦੇ ਉੱਤੇ ਇਸ ਦਿਨ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ। ਬੱਚੇ ਤੇ ਕੁੜੀਆਂ Lohri ਮੰਗਦੀਆਂ ਨੇ। ਇਹ ਰਵਾਇਤ ਇੱਕ ਪੂਰੇ ਸਾਡੇ ਸਮਾਜ ਦੇ ਵਿੱਚ ਬਣੀ ਹੋਈ ਹੈ। ਨਵਜੰਮੇ ਬੱਚੇ ਘਰਾਂ ਦੇ ਵਿੱਚ ਖਾਸ ਰੌਣਕਾਂ ਹੁੰਦੀਆਂ ਨੇ, ਜਿੱਥੇ ਬੱਚਿਆਂ ਦੀ ਪਹਿਲੀ Lohri ਹੈ ਅੱਜ ਦੇ ਦਿਨ। ਉਹ ਅੱਜ ਕੱਲ੍ਹ ਦੇਖੋ ਮੁੰਡੇ ਕੁੜੀਆਂ ਦਾ ਕੋਈ ਫਰਕ ਨਹੀਂ, ਇਸ ਕਰਕੇ ਧੀਆਂ ਦੀ Lohri ਜਾਂ ਜਿੱਥੇ ਵੀ ਨਵੇਂ ਬੱਚੇ ਨੇ ਜਨਮ ਲਿਆ ਹੁੰਦਾ ਹੈ, ਨਵਜੰਮੇ ਬੱਚੇ ਜਿਹੜੇ ਘਰਾਂ ਦੇ ਵਿੱਚ ਆਏ ਨੇ, ਤਾਂ ਉੱਥੇ ਖੂਬ Lohri ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮਾਨਸਾ ਦੇ ਪਿੰਡ ਸਮਾਉ ਦੇ ਵਿੱਚ Lohri ਦਾ ਤਿਉਹਾਰ ਮਨਾਇਆ ਗਿਆ। ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਵੀ ਸ਼ਿਰਕਤ ਕੀਤੀ। ਕਾਬਲੇ ਗੌਰ ਇਹ ਵੀ ਹੈ ਕਿ ਇਸ ਵਾਰੀ ਪਹਿਲੀ Lohri ਹੈ। ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਬੇਟਾ ਹੋਇਆ ਔਰ ਉਹ ਬੇਟੇ ਨੇ ਜਨਮ ਪਿਛਲੀ ਮਾਰਚ ਦੇ ਵਿੱਚ ਲਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਤਾਂ ਇਸ ਤਰੀਕੇ ਨਾਲ ਉਹਨਾਂ ਦੀ ਪਹਿਲੀ Lohri ਹੈ। ਸ਼ੁਭਦੀਪ ਹੀ ਨਾਮ ਰੱਖਿਆ ਗਿਆ ਤੇ ਸ਼ੁਭਦੀਪ ਦੀ ਪਹਿਲੀ Lohri ਹੈ। ਪਰਿਵਾਰ ਨੇ ਬੜਾ ਔਖਾ ਟਾਈਮ ਦੇਖਿਆ ਦੋ ਹਜ਼ਾਰ ਬਾਈ ਤੋਂ ਖਾਸ ਤੌਰ ਤੇ, ਤਾਂ ਇਸ ਵਾਰ ਖੁਸ਼ੀਆਂ ਜ਼ਰੂਰ ਉਹਨਾਂ ਦੇ ਵਿਹੜੇ ਦੇ ਵਿੱਚ ਆਈਆਂ ਨੇ, ਤਾਂ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ। ਅੱਛਾ, ਇਹ ਵੀ ਇੰਪੋਰਟੈਂਟ ਹੈ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ Lohri ਦਾ ਤਿਉਹਾਰ ਕੁਝ ਲੋਕ ਇੱਕ ਦਿਨ ਪਹਿਲਾਂ ਹੀ ਸੈਲੀਬ੍ਰੇਟ ਕਰ ਲੈਂਦੇ ਨੇ, ਜਿਵੇਂ ਬਾਰਾਂ ਨੂੰ ਕਰ ਲਿਆ, ਕਿਸੇ ਨੇ ਗਿਆਰਾਂ ਨੂੰ ਕਰ ਲਿਆ, ਅਵੇਲੇਬਿਲਿਟੀ ਦੇ ਉੱਤੇ ਕਿ ਕਿਵੇਂ ਸਾਰੇ ਪਹੁੰਚ ਜਾਣ ਤਾਂ ਕਿ ਤਿਉਹਾਰ ਵਾਲਾ ਦਿਨ ਜਦੋਂ ਹੋਏਗਾ ਸਾਰੇ ਆਪਣੇ ਘਰ ਹੋਣ। ਤਾਂ ਇਸ ਕਰਕੇ ਸਮਾਓ ਮਾਨਸਾ ਦੀਆਂ ਤਸਵੀਰਾਂ ਨੇ, ਐਤਵਾਰ ਨੂੰ ਉਹਨਾਂ ਨੇ ਖੂਬ ਸੈਲੀਬ੍ਰੇਸ਼ਨ ਉੱਥੇ ਕੀਤਾ।
<laughs>